ਹਾਂਜੀ ਦੋਸਤੋ, Khalsa Dairy Farm Punjab ਤੇ ਮੈਂ ਯਾਦਵਿੰਦਰ ਸਿੰਘ ਆਪ ਸਭ ਦਾ ਸਵਾਗਤ ਕਰਦਾ। ਪਿਛਲੀ ਵੀਡੀਓ ਦੇ ਵਿੱਚ ਆਪਾਂ ਦੁੱਧ ਦੇ ਸੰਬੰਧ 'ਚ ਜਾਂ ਬੌਹਲੀ ਪਿਲਾਉਣ ਦੇ ਸੰਬੰਧ 'ਚ, ਬੌਹਲੀ ਦੇ ਸੰਬੰਧ 'ਚ ਬੜੀ ਅਹਿਮ ਜਾਣਕਾਰੀ ਆਪਾਂ ਨੇ ਜਿਹੜੀ ਸਾਂਝੀ ਕੀਤੀ ਸੀਗੀ, ਠੀਕ ਹੈ ਜੀ। ਹੁਣ ਆਪਾਂ ਅਗਲੀ ਗੱਲ ਕਰਨ ਜਾ ਰਹੇ ਹਾਂ ਵੀ ਵੱਛੀ ਨੂੰ ਆਪਾਂ ਨੇ ਹਰਾ ਚਾਰਾ ਜਾਂ ਕਾਫ ਸਟਾਰਟਰ ਫੀਡ ਦੀ ਲੋੜ ਕੀ ਹੈ, ਹਨਾ, ਕਿਉਂ ਪਾਉਣੀ ਚਾਹੀਦੀ ਹੈ ਕਾਫ ਸਟਾਰਟਰ ਫੀਡ, ਇਹਦੇ ਬਾਰੇ 'ਚ ਆਪਾਂ ਅੱਜ ਗੱਲਬਾਤ ਕਰਾਂਗੇ। ਮਲੱਪ ਰਹਿਤ ਵੀ ਹੋਰ ਸਾਰੀਆਂ ਚੀਜ਼ਾਂ ਆਪਾਂ ਕਾਫੀ ਕਵਰ ਕਰਾਂਗੇ। ਦੇਖੋ, ਜੇ ਤੁਸੀਂ ਕੁਛ ਕੁ ਗੱਲਾਂ ਧਿਆਨ ਰੱਖ ਲਓਗੇ ਨਾ, ਤਾਂ ਤੁਹਾਡੀ ਵੱਛੀ ਜਿਹੜੀ ਹੈਗੀ ਆ ਉਹ ਆਉਣ ਵਾਲੇ ਸੂਇਆਂ ਦੇ ਵਿੱਚ ਪੈਂਤੀ ਪਰਸੈਂਟ ਦੁੱਧ ਵੱਧ ਕੱਢੂਗੀ। ਤੀਹ ਤੋਂ ਲੈ ਕੇ ਪੈਂਤੀ ਪਰਸੈਂਟ ਤੱਕ ਦੁੱਧ ਦਾ ਵਾਧਾ ਤੁਸੀਂ ਕਰ ਸਕਦੇ ਹੋ ਜੇ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖੋ। ਪੇਟ ਦਾ ਇੱਕ ਹਿੱਸਾ ਸੀਗਾ ਜਿਹੜਾ ਤਰਲ ਦੁੱਧ ਨੂੰ ਹਜਮ ਕਰਦਾ ਸੀ, ਹੁਣ ਉਦੋਂ ਬਾਅਦ ਪੇਟ ਦਾ ਉਹ ਹਿੱਸਾ ਤਿਆਰ ਕਰਨਾ ਆਪਾਂ ਨੇ, ਠੀਕ ਹੈ, ਜਿਹੜਾ ਕਿ ਸੋਲਿਡ ਡਾਈਟ ਭਾਵ ਤੂੜੀ ਨੂੰ, ਅਚਾਰ ਨੂੰ ਜਾਂ ਹਰੇ ਚਾਰੇ ਨੂੰ ਹਜਮ ਕਰਿਆ ਕਰੂਗਾ। ਉਹ ਜਿਹੜਾ ਇੱਕ ਵਾਰੀ ਆਪਾਂ ਤਿੰਨ ਮਹੀਨਿਆਂ ਤੱਕ ਕੇਅਰ ਕਰ ਲਈ ਨਾ ਜਿਹੜੀ ਵੱਛੀ ਦੀ ਆਪਾਂ ਨੇ ਪਹਿਲੇ ਤਿੰਨ ਮਹੀਨੇ, ਉਹ ਤੁਹਾਡੀ ਅੱਗੇ ਜਾ ਕੇ ਪਰਫਾਰਮੈਂਸ ਬਹੁਤ ਵਧੀਆ ਦੇਊਗੀ, ਉਹ ਬਹੁਤ ਵਧੀਆ ਦੁੱਧ ਕੱਢੂਗੀ। ਉਹਦੇ ਵਿੱਚ ਪਹਿਲੀ ਗੱਲ ਤਾਂ ਇਹੀ ਹੈ ਵੀ ਆਪਾਂ ਜਿਹੜਾ ਹੈਗਾ ਬੱਚੇ ਨੂੰ ਦੁੱਧ ਜਿਹੜਾ ਹੈਗਾ ਪਹਿਲਾਂ ਪੰਦਰਾਂ ਦਿਨ ਵੱਧ ਤੋਂ ਵੱਧ ਪਿਲਾਉਣਾ। ਤੁਸੀਂ ਢਾਈ ਲੀਟਰ ਤੱਕ ਪਿਲਾ ਲਓ ਇੱਕ ਟਾਈਮ ਦਾ, ਠੀਕ ਹੈ, ਢਾਈ ਲੀਟਰ ਸਵੇਰੇ ਪਿਲਾ ਲਓ, ਢਾਈ ਸ਼ਾਮ ਨੂੰ ਪਿਲਾ ਲਓ, ਸਫੀਸ਼ੀਐਂਟ ਆ, ਬਹੁਤ ਹੈ, ਠੀਕ ਹੈ। ਪੰਜ ਲੀਟਰ ਤੋਂ ਵੱਧ ਦੁੱਧ ਨਹੀਂ ਪਿਲਾਉਣਾ ਹੈਗਾ ਆਪਾਂ ਨੇ, ਕਿਉਂਕਿ ਜਦੋਂ ਮੈਂ ਇਹਦੇ ਦੀ ਪੜ੍ਹ ਰਿਹਾ ਸੀ ਤਾਂ ਕਈ ਯੂਨੀਵਰਸਿਟੀਆਂ ਦੇ ਮੈਂ ਆਰਟੀਕਲ ਪੜ੍ਹੇ, ਉਹਨਾਂ ਨੇ ਸਾਰਾ ਲਿਖਿਆ, ਕਹਿੰਦੇ ਦੋ ਸੌ ਲੀਟਰ ਤੋਂ ਲੈ ਕੇ ਢਾਈ ਸੌ ਲੀਟਰ ਤੱਕ ਦੁੱਧ ਪਿਲਾ ਕੇ ਤੁਸੀਂ ਰਿਊਮਨ, ਜਿਹੜਾ ਪੇਟ ਦਾ ਦੂਜਾ ਹਿੱਸਾ ਹੈ ਜਿਹਦੇ ਵਿੱਚ ਸਾਰੀ ਜ਼ਿੰਦਗੀ ਅਚਾਰ, ਫੀਡ, ਹਰਾ ਚਾਰਾ ਸਾਰਾ ਕੁਝ ਹਜਮ ਹੋਣਾ ਹੈ, ਉਹ ਹਿੱਸਾ ਤੁਸੀਂ ਦੋ ਸੌ ਤੋਂ ਢਾਈ ਸੌ ਲੀਟਰ ਦੁੱਧ ਨਾਲ ਤਿਆਰ ਕਰੋ। ਇਹ ਸਫੀਸ਼ੀਐਂਟ ਹੈ, ਬਹੁਤ ਹੈ, ਇਹ ਤੋਂ ਵੱਧ ਪਿਲਾਉਣ ਦੀ ਲੋੜ ਨਹੀਂ ਹੈ, ਠੀਕ ਹੈ। ਕਈ ਯੂਨੀਵਰਸਿਟੀਆਂ ਨੇ ਦੋ ਸੌ ਲੀਟਰ ਤੋਂ ਵੀ ਘੱਟ ਨਾਲ ਤਿਆਰ ਕਰਨ ਲਈ ਰਿਕਮੈਂਡ ਕੀਤਾ ਵੀ, ਕਿਉਂਕਿ ਇਹ ਜਿਹੜੀ ਖੁਰਾਕ ਹੈ ਦੁੱਧ ਤੁਹਾਡਾ, ਇਹ ਕਾਫੀ ਮਹਿੰਗੀ ਖੁਰਾਕ ਆ ਜਾਂਦੀ ਹੈ, ਠੀਕ ਹੈ। ਤਾਂ ਹੁਣ ਉਹਦੇ ਲਈ ਕੀ ਕਰਨਾ ਆਪਾਂ ਨੇ, ਪਹਿਲੇ ਦਿਨ ਤੁਸੀਂ ਬੌਹਲੀ ਪਿਲਾਤੀ ਹੈ, ਰੱਜਵੀਂ ਪਿਲਾਓ ਬੌਹਲੀ, ਜਿੰਨੀ ਪੀਂਦਾ ਬੱਚਾ ਪੀਣ ਦਿਓ, ਠੀਕ ਹੈ। ਉਦੋਂ ਬਾਅਦ ਤੁਸੀਂ ਦੋ ਲੀਟਰ ਦੁੱਧ ਪਿਲਾਉਣ ਲੱਗ ਗਏ, ਸੁਬਾਹ ਦੋ, ਸ਼ਾਮ ਨੂੰ ਚਾਰ ਲੀਟਰ, ਠੀਕ ਹੈ। ਉਦੋਂ ਬਾਅਦ ਉਹਨੂੰ ਢਾਈ ਲੀਟਰ ਕਰ ਦਿਓ, ਢਾਈ ਸੁਬਾਹ ਢਾਈ ਸ਼ਾਮ ਨੂੰ, ਪੰਜ ਲੀਟਰ ਦੁੱਧ ਤੁਸੀਂ ਪਿਲਾ ਰਹੇ ਹੋ, ਠੀਕ ਹੈ। ਦਸ ਪੰਦਰਾਂ ਦਿਨ ਇਹਨੂੰ ਪਿਲਾਉਂਦੇ ਰਹੋ। ਮੂਹਰੇ ਇਹਦੇ ਕਾਫ ਸਟਾਰਟਰ ਫੀਡ ਦਾ ਕੌਲਾ ਰੱਖ ਦਿਓ ਤੇ ਇੱਕ ਕੌਲਾ ਇਹਦਾ ਜਿਹੜਾ ਹੈਗਾ ਜਾਂ ਕੋਈ ਵੀ ਤੁਹਾਡੇ ਕੋਲ ਬਾਲਟੀ ਹੈ, ਜਿਸ ਤਰ੍ਹਾਂ ਦਾ ਵੀ ਤੁਹਾਡੇ ਕੋਲ ਪ੍ਰਬੰਧ ਹੈ, ਉਹ ਸਾਫ਼ ਸੁਥਰੇ ਪਾਣੀ ਦਾ ਜ਼ਰੂਰ ਰੱਖੋ। ਫੀਡ ਨਾਲੋਂ ਪਾਣੀ ਕੋਲ ਰੱਖਣਾ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਦੋਂ ਉਹਨੇ ਫੀਡ ਖਾਣੀ ਹੈ, ਫੀਡ ਨੇ ਅੰਦਰ ਜਾਣਾ ਹੈ, ਠੀਕ ਹੈ, ਉਹਦੇ ਵਿੱਚ ਨਮਕ ਵੀ ਹੈ ਜਾਂ ਹੋਰ, ਉਹਨੂੰ ਪਿਆਸ ਲੱਗਣੀ ਹੈ। ਜਦੋਂ ਫੀਡ ਨੂੰ ਹਜਮ ਕਰਨਾ ਹੈ, ਠੀਕ ਹੈ, ਤਾਂ ਉਹਨੂੰ ਹਜਮ ਕਰਨ ਲਈ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ। ਜਦੋਂ ਬੱਚਾ ਫੀਡ ਖਾਊਗਾ ਥੋੜ੍ਹੀ ਬਹੁਤੀ, ਠੀਕ ਹੈ, ਉਹਨੂੰ ਪਿਆਸ ਲੱਗੂਗੀ, ਉਹ ਪਾਣੀ ਪੀ ਲੂਗਾ, ਉਹ ਫੀਡ ਹੈ ਜਿਹੜੀ ਡਾਈਜੈਸਟ ਹੋ ਜੂ, ਹਜਮ ਹੋ ਜੂਗੀ। ਜਦੋਂ ਫੀਡ ਹਜਮ ਹੋ ਗਈ, ਉਹਨੂੰ ਹੋਰ ਭੁੱਖ ਲੱਗਣੀ ਹੈ, ਠੀਕ ਹੈ, ਫਿਰ ਉਹਨੇ ਹੋਰ ਫੀਡ ਖਾ ਲੈਣੀ ਹੈ। ਜੇ ਤੁਹਾਡਾ ਬੱਚਾ ਫੀਡ ਘੱਟ ਖਾ ਰਿਹਾ, ਠੀਕ ਹੈ, ਤੁਹਾਡਾ ਕਾਫ ਜਿਹੜਾ ਹੈਗਾ, ਤਾਂ ਇਹਦਾ ਮਤਲਬ ਉਹਨੂੰ ਸਾਫ਼ ਸੁਥਰੇ ਪਾਣੀ ਦੀ ਤੁਸੀਂ ਉਪਲਬਧਤਾ ਕਰਾ ਦਿਓ, ਉਹ ਜ਼ਿਆਦਾ ਖਾਣ ਲੱਗ ਜਾਊਗਾ। ਜੇ ਪਾਣੀ ਦੀ ਘਾਟ ਹੋਊਗੀ ਤਾਂ ਉਹਨੇ ਘੱਟ ਖਾਣੀ ਹੈ। ਹੁਣ ਅ, ਤੁਸੀਂ ਉਹਦੇ ਕੋਲ ਦੀ ਲੰਘਦੇ ਆਉਂਦੇ ਜਾਂਦੇ ਉਹਨੂੰ ਦੋ ਚਾਰ ਦਾਣੇ ਫੀਡ ਦੇ ਉਹਦੇ ਮੂੰਹ 'ਚ ਪਾ ਜਾਓ। ਜਦੋਂ ਫੀਡ ਅੰਦਰ ਜਾਊਗੀ, ਅ, ਉਹਦੇ ਅੰਦਰ ਮਾਈਕਰੋਫਲੋਰਾਜ਼ ਨੇ ਜਿਹੜੇ ਬੈਕਟੀਰੀਆ ਜਿਹੜਾ ਉਹ ਹੁੰਦਾ ਹੈਗਾ, ਉਹਨੂੰ ਅ, ਜਦੋਂ ਖਾਊਗਾ, ਠੀਕ ਹੈ, ਤਾਂ ਉਸੇ ਨਾਲ ਹੀ ਪੇਟ ਦਾ ਦੂਜੇ ਹਿੱਸੇ ਦਾ ਤਲਾ ਤਿਆਰ ਹੋਊਗਾ। ਉਹਦੇ ਵਿੱਚੋਂ ਫਾਈਬਰ ਵੀ ਕੱਢੂਗਾ ਉਹ, ਉਹਦੇ ਨਾਲ ਉਹ ਸਾਰਾ ਬੈਕਟੀਰੀਆ ਜਿਹੜਾ ਹੈਗਾ ਖਾ ਕੇ ਅ, ਜਿਹੜੀ ਫੀਡ, ਤਾਂ ਉਹ ਉਹਦੀ ਮਾਈਕਰੋਬੀਅਲ ਗਰੋਥ ਹੋਊਗੀ, ਉਹਨਾਂ ਦੀ ਗਿਣਤੀ 'ਚ ਵਾਧਾ ਹੋਊਗਾ। ਜਦੋਂ ਗਿਣਤੀ 'ਚ ਵਾਧਾ ਹੋਊਗਾ, ਫੇਰ ਹੀ ਉਹ ਹਜਮ ਕਰ ਸਕਣਗੇ ਉਹਨੂੰ ਸਾਰੀ ਚੀਜ਼ ਨੂੰ। ਜਿੰਨੀ ਮਾਈਕਰੋਫਲੋਰਾ ਦੀ ਗਿਣਤੀ ਵਧੂਗੀ, ਠੀਕ ਹੈ, ਪੇਟ ਦੇ ਰਿਊਮਨ ਦੇ ਜਿਹੜੇ ਬੈਕਟੀਰੀਆ ਨੇ, ਹੋਰ ਵੀ ਨੇ, ਠੀਕ ਹੈ, ਤਾਂ ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ, ਉਹਨਾਂ ਦੀ ਗਿਣਤੀ ਵਧਣ ਦੇ ਨਾਲ ਹੀ ਸਾਰਾ ਕੁਝ ਹਜਮ ਹੋਣਾ ਸ਼ੁਰੂ ਹੋਣਾ ਹੈ। ਜਦੋਂ ਤੁਸੀਂ ਫੀਡ ਅੰਦਰ ਦਿਓਗੇ ਤਾਂ ਉਹਨੇ ਉਹਨੂੰ ਖਾਣਾਗਾ, ਤਾਂ ਉਹਦੇ ਅੰਦਰੋਂ ਉਹਨੂੰ ਪਿਆਸ ਵੀ ਲੱਗਣੀ ਆ। ਹਫ਼ਤੇ ਬਾਅਦ ਜਾਂ ਦਸ ਦਿਨਾਂ ਬਾਅਦ ਥੋੜੀ ਜਿਹੀ ਤੂੜੀ ਪਾਓ ਉਹਨੂੰ। ਤੂੜੀ ਜਾਂ ਜਾਂ ਤੁਹਾਡੇ ਕੋਲ ਪਰਾਲੀ ਹੈਗੀ ਆ ਤਾਂ ਪਰਾਲੀ ਪਾ ਦਿਓ। ਪਰਾਲੀ ਨਾਲ ਕੀ ਹੋਊਗਾ, ਅ, ਜਿਹੜਾ ਤੁਹਾਡਾ ਉਹ ਬ- ਜਦੋਂ ਉਹ ਚੱਬੂਗਾ, ਉਹਨੂੰ ਜੁਗਾਲੀ ਕਰਨੀ ਸ਼ੁਰੂ ਕਰੂਗਾ ਉਹ, ਜਾਂ ਤੂੜੀ ਨਾਲ ਉਹ ਜੁਗਾਲੀ ਦਾ ਸਿਸਟਮ ਉਹਦਾ ਚਾਲੂ ਹੋ ਜਾਊਗਾ, ਠੀਕ ਹੈ। ਉਹਦੇ ਨਾਲ ਹੀ ਉਹਦੇ ਰਿਊਮਨ ਦਾ ਤਲਾ ਅੰਦਰਲਾ ਸਰਫੇਸ ਤਿਆਰ ਹੋਣ ਲੱਗਦਾ ਹੈ। ਰਿਊਮਨ ਦਾ ਅੰਦਰਲਾ ਤਲਾ ਜਿਵੇਂ ਤੌਲੀਏ ਦੇ ਉੱਪਰ ਲੂਈ ਹੁੰਦੀ ਹੈਗੀ, ਕੰਡੇ ਜਿਹੇ ਹੁੰਦੇ ਨੇ ਨਾ, ਉਸ ਤਰੀਕੇ ਦਾ। ਪੰਦਰਾਂ ਦਿਨਾਂ ਤੋਂ ਬਾਅਦ ਦੁੱਧ ਘਟਾਉਣਾ ਸ਼ੁਰੂ ਕਰ ਦਿਓ, ਕਿਉਂਕਿ ਬੈਕਟੀਰੀਆ ਦੀ ਗਿਣਤੀ ਵਧਣੀ ਸ਼ੁਰੂ ਹੋ ਗਈ, ਫਿਰ ਉਹ ਵੱਧ ਫੀਡ ਹਜਮ ਕਰ ਸਕਦਾ ਹੈ। ਜਦੋਂ ਤੁਸੀਂ ਉਹਨੂੰ ਅ, ਦੁੱਧ ਨਾਲ ਰਜਾ ਦੋਗੇ ਤਾਂ ਉਹ ਜਿਹੜਾ ਹੈਗਾ ਤੁਹਾਡਾ ਫੀਡ ਘੱਟ ਖਾਊਗਾ, ਠੀਕ ਹੈ। ਪੰਦਰਾਂ ਦਿਨਾਂ ਬਾਅਦ ਉਹਨੂੰ ਕੀ ਕਰੋ, ਦੁੱਧ ਜਿਹੜਾ ਹੈਗਾ ਘਟਾਉਣਾ ਸ਼ੁਰੂ ਕਰ ਦਿਓ ਤੇ ਫੀਡ ਜਿਹੜੀ ਆ ਉਹ ਵੱਧ ਖਾਣ ਲੱਗ ਜਾਊਗਾ। ਤੇ ਉਸ ਤੋਂ ਬਾਅਦ ਡੀਵਾਰਮਿੰਗ ਦਾ ਸ਼ਡਿਊਲ ਹੈ, ਮੈਂ ਤੁਹਾਨੂੰ ਪਾ ਦਿੰਦਾ, ਠੀਕ ਹੈ। ਅ, ਜਦੋਂ ਜ- ਇਹ ਪੀਡੀਐਫ ਦਾ ਜਿਹੜਾ ਹੈਗਾ ਡੀਵਾਰਮਿੰਗ ਦਾ ਸ਼ਡਿਊਲ ਜਾਰੀ ਕੀਤਾ ਹੋਇਆ, ਇਹ ਬਹੁਤ ਅ, ਵਧੀਆ ਤੇ ਬੜੇ ਅ, ਹਲਕੇ ਸਾਲਟਾਂ ਨਾਲ ਤੁਸੀਂ ਡੀਵਾਰਮਿੰਗ ਕਰਨੀ ਹੈ, ਠੀਕ ਹੈ ਜੀ। ਤਾਂ ਇਹ ਜਿਵੇਂ ਅ, ਅ, ਜੇ ਤੁਸੀਂ ਇਹ ਚੀਜ਼ਾਂ ਦਿੰਦੇ ਰਹਿੰਦੇ ਹੋ ਤਾਂ ਤੁਹਾਡੀ ਬੱਚੀ ਨੂੰ ਜਾਂ ਕੱਟੀ ਨੂੰ ਮੋਕ ਨਹੀਂ ਲੱਗੂਗੀ। ਨੱਬੇ ਪਰਸੈਂਟ ਚਾਂਸ ਘਟ ਜਾਂਦੇ ਆ ਜੇ ਤੁਸੀਂ ਆਹ ਡੀਵਾਰਮਿੰਗ ਕਰ ਦੋਗੇ ਮੋਕ ਲੱਗਣ ਦੇ, ਠੀਕ ਹੈ ਜੀ। ਤਾਂ ਇਹ ਕੁਝ ਵੀ ਨਹੀਂ ਹੈਗਾ, ਬਾਇਓਟ੍ਰਿਮ ਤੇ ਵੀ ਪਿਪਰਾਜਨ ਹੀ ਆ, ਹੋਰ ਕੀ ਹੈ, ਠੀਕ ਹੈ। ਇਹ ਪਰ ਇਹ ਇਹ ਇੱਕ ਕੀ ਆ ਸ਼ਡਿਊਲ ਆ ਵੀ ਤੀਜੇ ਦਿਨ, ਚੌਥੇ ਦਿਨ, ਪੰਜਵੇਂ ਦਿਨ ਇਸ ਤਰੀਕੇ ਨਾਲ ਆਪਾਂ ਨੇ ਇਹ ਚੀਜ਼ਾਂ ਦੇਣੀਆਂ ਨੇ, ਠੀਕ ਹੈ ਜੀ। ਤਾਂ ਹੁਣ ਤੁਸੀਂ ਇਹ ਸ਼ਡਿਊਲ ਫੋਲੋ ਕਰ ਲਓਗੇ, ਅ, ਤੁਹਾਡਾ ਕਾਫ ਜਿਹੜਾ ਹੈਗਾ ਉਹ ਦੋ ਕਿਲੋ ਫੀਡ ਖਾਣ ਲੱਗ ਗਿਆ, ਉਸ ਦਿਨ ਤੁਸੀਂ ਉਹਦਾ ਦੁੱਧ ਬੰਦ ਕਰ ਸਕਦੇ ਹੋ। ਪਰ ਦੁੱਧ ਇੱਕਦਮ ਨਾ ਬੰਦ ਕਰੋ, ਪਹਿਲਾਂ ਅ, ਅੱਧਾ ਲੀਟਰ ਤੇ ਲੈ ਆਓ, ਠੀਕ ਹੈ, ਢਾਈ ਸੌ ਗ੍ਰਾਮ ਤੇ ਲੈ ਆਓ, ਹੌਲੀ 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 ਘਟਾਉਂਦੇ ਘਟਾਉਂਦੇ ਉਹਨੂੰ ਬੰਦ ਕਰ ਦਿਓ। ਜਦੋਂ ਦੋ ਕਿਲੋ ਫੀਡ ਖਾਣ ਲੱਗ ਗਿਆ, ਉਸ ਦਿਨ ਤੋਂ ਬਾਅਦ ਤੁਸੀਂ ਉਹਦੇ ਵਿੱਚ ਥੋੜਾ ਬਹੁਤਾ ਅਚਾਰ ਤੇ ਤੂੜੀ ਐਡ ਕਰ ਸਕਦੇ ਹੋ ਜਾਂ ਹਰਾ ਚਾਰਾ ਤੁਸੀਂ ਉਹਨੂੰ ਦੇ ਸਕਦੇ ਹੋ, ਜਦੋਂ ਉਹ ਬੱਚਾ ਦੋ ਕਿਲੋ ਫੀਡ ਹਜਮ ਕਰਨ ਲੱਗ ਗਿਆ। ਜਦੋਂ ਦੋ ਕਿਲੋ ਫੀਡ ਹਜਮ ਹੋਣ ਲੱਗ ਗਈ ਤਾਂ ਇਹਦਾ ਮਤਲਬ ਅੰਦਰੋਂ ਰਿਊਮਨ ਤਿਆਰ ਹੋ ਗਿਆ, ਠੀਕ ਹੈ। ਇਸ ਪ੍ਰੋਸੈਸ ਨੂੰ ਘੱਟੋ ਘੱਟ ਢਾਈ ਮਹੀਨੇ ਲੱਗਦੇ ਨੇ। ਪਹਿਲਾਂ ਉਹ ਅ, ਪੰਜ ਗ੍ਰਾਮ, ਸੱਤ ਗ੍ਰਾਮ, ਦਸ ਗ੍ਰਾਮ ਫੀਡ ਹੀ ਚੱਕਦਾ ਹੈ।
ਠੀਕ ਹੈ। ਫਿਰ ਸੌ ਗ੍ਰਾਮ ਫੀਡ ਤੇ ਜਾਂਦਾ, ਦੋ ਸੌ ਗ੍ਰਾਮ ਤੇ ਜਾਂਦਾ। ਇਸ ਤਰੀਕੇ ਨਾਲ ਕਰਦੇ ਕਰਦੇ ਇਹ ਢਾਈ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਹ ਦੋ ਕਿਲੋ ਫੀਡ ਹਜਮ ਕਰਨ ਲੱਗ ਜਾਂਦੀਆਂ ਨੇ ਕੱਟੀਆਂ ਤੇ ਵੱਛੀਆਂ। ਤਿੰਨ ਮਹੀਨਿਆਂ ਦੀ ਤੁਹਾਡੀ ਵੱਛੀ ਹੋ ਜਾਂਦੀ ਹੈਗੀ ਹੈ ਨਾ, ਤਾਂ ਉਸ ਟਾਈਮ ਕਾਫ ਸਟਾਰਟਰ ਫੀਡ ਆਪਾਂ ਨੇ ਫਿਰ ਬੰਦ ਕਰਨੀ ਹੁੰਦੀ ਹੈ। ਫਿਰ ਆਪਾਂ ਕੀ ਕਰੋ, ਕਾਫ ਸਟਾਰਟਰ ਫੀਡ ਥੋੜੀ ਥੋੜੀ ਘਟਾਉਣੀ ਸ਼ੁਰੂ ਕਰ ਦਿਓ, ਉਹਦੇ ਨਾਲ ਕਾਫ ਗਰੋਵਰ ਫੀਡ ਆਉਂਦੀ ਹੈ ਅਗਲੀ, ਕਿਉਂਕਿ ਪੇਟ ਹਜਮ ਕਰਨ ਵਾਲਾ ਤਿਆਰ ਹੋ ਗਿਆ। ਜਿਹੜੀ ਕਾਫ ਸਟਾਰਟਰ ਫੀਡ ਹੈ, ਉਹਨੇ ਰਿਊਮਨ ਤਿਆਰ ਕਰਨ ਲਈ, ਪੇਟ ਬਣਾਉਣ ਲਈ ਉਹਦੇ ਵਿੱਚ ਇਸ ਤਰ੍ਹਾਂ ਦਾ ਸਾਰਾ ਮਟੀਰੀਅਲ ਪਾਇਆ ਹੋਇਆ ਜਿਹੜਾ ਪੇਟ ਬਣਨ ਦੇ ਵਿੱਚ ਹੈਲਪ ਕਰਦਾ ਹੈ। ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਹੁਣ ਪੇਟ ਤਿਆਰ ਹੋ ਗਿਆ, ਹੁਣ ਆਪਾਂ ਨੇ ਫੀਡ ਬਦਲੀ ਕਰ ਦੇਣੀ ਆ। ਕਾਫ ਗਰੋਵਰ ਫੀਡ ਤੁਸੀਂ ਐਡ ਕਰਨੀ ਸ਼ੁਰੂ ਕਰ ਦੇਣੀ ਹੈ ਤੇ ਕਾਫ ਸਟਾਰਟਰ ਫੀਡ ਤੁਸੀਂ ਘਟਾਉਣੀ ਸ਼ੁਰੂ ਕਰ ਦੇਣੀ ਹੈ। ਠੀਕ ਹੈ ਜੀ। ਥੋੜੀ ਥੋੜੀ ਕਾਫ ਸਟਾਰਟਰ ਫੀਡ ਘਟਾਉਂਦੇ ਜਾਓ, ਨਾਲ ਹਰਾ ਚਾਰਾ ਜਾਂ ਤੁਸੀਂ ਜੋ ਵੀ ਦੇਣਾ ਚਾਹੁੰਦੇ ਹੋ ਉਹਨੂੰ, ਅਚਾਰ ਦੇਣਾ ਚਾਹੁੰਦੇ ਹੋ, ਤੂੜੀ ਦੇਣਾ ਚਾਹੁੰਦੇ ਹੋ। ਤੁਸੀਂ ਇੱਕ ਚੀਜ਼ ਹੋਰ ਕਰ ਸਕਦੇ ਹੋ ਵੀ ਜਦੋਂ ਸਿਆਲਾਂ ਦੇ ਵਿੱਚ ਆਪਣੇ ਕੋਲ ਬਰਸੀਮ ਵਾਧੂ ਹੁੰਦਾ ਨਾ, ਉਹਨੂੰ ਸੁਕਾ ਕੇ ਉਹਦਾ ਟੋਕਾ ਕਰ ਲਓ। ਉਸ ਤੋਂ ਬਾਅਦ ਟੋਕਾ ਕਰਕੇ ਉਹਨੂੰ ਮਤਲਬ ਉੱਲੀ ਨਾ ਲੱਗਣ ਦਿਓ। ਰੋਜ਼ ਸਵੇਰੇ ਸ਼ਾਮ ਨੂੰ ਆਪਾਂ ਉਹਨੂੰ ਜਿਹੜਾ ਹੈਗਾ ਬਰਸੀਮ ਨੂੰ ਹਲਿਆਉਣਾ ਗਾ ਜਾਂ ਜਾਂ ਪੱਲੀ ਦੇ ਉੱਪਰ ਪਾਇਆ ਉਹਦੇ ਵਿੱਚ ਹੱਥ ਫੇਰਨਾ ਜਾਂ ਪੈਰ ਫੇਰ ਦਿਓ, ਹਨਾ, ਤਾਂ ਕਿ ਉਹਦਾ ਗਿੱਲਾਪਣ ਬਿਲਕੁਲ ਖਤਮ ਹੋ ਜਾਵੇ, ਉਹਦੇ ਵਿੱਚੋਂ ਮੋਇਸਚਰ ਬਿਲਕੁਲ ਖਤਮ ਹੋ ਜਾਵੇ। ਤੇ ਜਦੋਂ ਤੁਸੀਂ ਉਹਨੂੰ ਚੱਕ ਕੇ ਦੇਖੋ, ਐ ਹੱਥ ਦੇ ਵਿੱਚ ਭੁਰਨਾ ਚਾਹੀਦਾ ਉਹ ਬਰਸੀਮ। ਉਹ ਬਰਸੀਮ ਵੀ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਜਦੋਂ ਇਹਦਾ ਰਿਮਨ ਤਿਆਰ ਹੋ ਗਿਆ, ਫਿਰ ਇਹ ਬਹੁਤ ਵਧੀਆ ਕੰਮ ਕਰੂਗਾ, ਕਿਉਂਕਿ ਉਹ ਸੁੱਕੀ ਡਾਈਟ ਹੈ। ਠੀਕ ਹੈ ਜੀ। ਤਾਂ ਇਹ ਇਸ ਤਰੀਕੇ ਨਾਲ ਤੁਸੀਂ ਇਹਦੀ ਇਹ ਬਹੁਤ ਇਹਦੇ 'ਚ ਪ੍ਰੋਟੀਨ ਬਹੁਤ ਹੁੰਦਾ, ਇਹ ਫ੍ਰੀ ਦਾ ਪ੍ਰੋਟੀਨ ਹੁੰਦਾ। ਆਪਾਂ ਉਸ ਟਾਈਮ ਜੇ ਥੋੜੀ ਜਿਹੀ ਹਿੰਮਤ ਕਰ ਲਈਏ ਤਾਂ ਆਪਾਂ, ਕਿਉਂਕਿ ਮੈਂ ਪਿਛਲੀ ਵਾਰੀ ਬੋਰੀਆਂ ਭਰ ਲਈਆਂ ਸੀਗੀਆਂ ਇਹਦੀਆਂ, ਤਾਂ ਇਹ ਪਾਇਆ, ਬਹੁਤ ਵਧੀਆ ਰਿਜ਼ਲਟ ਇਹਦੇ ਮਿਲਦੇ ਨੇ ਆਪਾਂ ਨੂੰ। ਠੀਕ ਹੈ। ਥੋੜੀ ਜਿਹੀ ਫੀਡ ਘਟਾ ਦਿਓ ਤੇ ਕਾਫ ਗਰੋਵਰ ਫੀਡ ਘੱਟ ਪਾ ਲਓ ਤੇ ਨਾਲ ਬਰਸੀਮ ਜਿਹੜਾ ਸੁੱਕਾ ਹੋਇਆ ਉਹ ਐਡ ਕਰ ਲਓ। ਠੀਕ ਹੈ। ਉਹ ਪਾਈਆ ਜੇ ਤੁਸੀਂ ਐਡ ਕਰ ਲਿਓ, ਢਾਈ ਸੌ ਗ੍ਰਾਮ ਵੀ ਐਡ ਕਰ ਲੈਂਦੇ ਹੋ, ਤਾਂ ਉਹ ਘੱਟੋ ਘੱਟ ਤਿੰਨ ਕਿਲੋ ਬਰਸੀਮ ਜਿੰਨਾ ਕੰਮ ਕਰਦਾ ਘੱਟੋ ਘੱਟ।
ਦੇਖੋ, ਰਿਊਮਨ ਜਿਹੜਾ ਹੈਗਾ ਕੁਦਰਤੀ ਤੌਰ ਤੇ ਆਪਣੇ ਆਪ ਹੀ ਤਿਆਰ ਹੁੰਦਾ, ਪਰ ਆਪਣਾ ਕੰਮ ਕੀ ਹੁੰਦਾ? ਆਪਣਾ ਕੰਮ ਹੁੰਦਾ ਉਹਨੂੰ ਥੋੜੀ ਜਿਹੀ ਹੈਲਪ ਦੇ ਦੇਣਾ ਵੀ ਜੋ ਕੁਝ ਰਿਊਮਨ, ਚੰਗੇ ਰਿਊਮਨ ਨੂੰ ਤਿਆਰ ਕਰਨ ਦੇ ਲਈ ਚਾਹੀਦਾ, ਆਪਾਂ ਉੱਦਾਂ ਦੀਆਂ ਚੀਜ਼ਾਂ ਦਈਏ। ਨਹੀਂ ਤਾਂ ਅਸੀਂ ਗੜਬੜ ਕਰ ਲੈਂਦੇ ਹਾਂ। ਜਿਵੇਂ ਹੁਣ ਮੈਂ ਕਈ ਜਗ੍ਹਾ ਤੇ ਆਪਣੇ ਪਿੰਡ ਵੀ ਦੇਖਿਆ ਵੀ ਵੱਛੀਆਂ ਜਿਹੜੀਆਂ ਹੈਗੀਆਂ ਨੇ, ਉਹਨੂੰ ਮਾਂ ਦੇ ਕੋਲੇ ਬੰਨਿਆ ਹੋਇਆ ਉਸੇ ਖੁਰਲੀ ਤੇ, ਠੀਕ ਹੈ, ਉਹ ਮਹੀਨੇ ਦੀ ਇੱਕ ਕੱਖ ਖਾਣ ਲੱਗ ਜਾਂਦੀ ਹੈ, ਹਰਾ ਪੱਠਾ ਖਾਈ ਜਾ ਰਹੀ ਹੈ ਤੇ ਉਹਦਾ ਪੇਟ ਐਡਾ ਵੱਡਾ ਹੋ ਜਾਂਦਾ। ਉਹ ਇੱਕ ਗਲਤ ਰਿਊਮਨ ਤਿਆਰ ਕਰ ਲਿਆ ਤੁਸੀਂ। ਉਹ ਕਦੇ ਵੀ ਚੰਗੀ ਪਰਫਾਰਮੈਂਸ ਜਾਂ ਚੰਗਾ ਦੁੱਧ ਨਹੀਂ ਕੱਢ ਸਕਦੀ ਉਹ ਵੱਛੀ ਜਿਹੜੀ ਦਾ ਤੁਸੀਂ ਰਿਊਮਨ ਗਲਤ ਤਿਆਰ ਕਰ ਲਿਆ। ਜਦੋਂ ਪਰਾਲੀ ਨੂੰ ਉਹ ਚੱਬੂਗੀ ਤਾਂ ਉਹਦੇ ਰਿਊਮਨ ਦਾ ਵਿਕਾਸ ਹੋਊਗਾ, ਅੰਦਰ ਅੰਦਰ ਉਹਦੇ ਪੈਪਲੇ ਡਿਵੈਲਪਮੈਂਟ ਹੋਊ। ਪੈਪਲੇ ਕੋਈ ਬਹੁਤੀ ਵੱਡੀ ਚੀਜ਼ ਨਹੀਂ ਹੁੰਦੀ ਆਮ, ਜੇ ਵੈਸੇ ਆ ਤੁਹਾਨੂੰ ਇਹ ਡੀਪਲੀ ਜਾਣ ਦੀ ਲੋੜ ਨਹੀਂ, ਜੇ ਤੁਹਾਨੂੰ ਸਿੰਪਲ ਭਾਸ਼ਾ 'ਚ ਦੱਸਾਂ, ਜਿਵੇਂ ਤੌਲੀਏ ਦੇ ਉੱਪਰ ਲੂੰ ਹੁੰਦੇ ਨੇ ਨਾ, ਲੂਈ ਹੁੰਦੀ ਆ, ਉਸ ਤਰੀਕੇ ਦੇ ਕੰਡਿਆਂ ਦੀ ਤਰ੍ਹਾਂ ਪੈਪਲੇ ਡਿਵੈਲਪਮੈਂਟ ਹੁੰਦੀ ਆ। ਉਹ ਕੀ ਆ? ਰਿਊਮਨ ਦੇ ਅੰਦਰਲੇ ਪੇਟ ਦਾ ਅੰਦਰਲਾ ਹਿੱਸਾ ਜਿਹੜਾ, ਉਹਦੇ ਵਿੱਚ ਜਿਵੇਂ ਤੌਲੀਏ ਦੇ ਉੱਪਰ ਬੂਰ ਹੁੰਦਾ ਹੈਗਾ, ਇਸ ਤਰੀਕੇ ਦੇ ਉਹ ਪੈਪਲੇ ਬਣਦੇ ਨੇ।
ਰਿਊਮਨ ਦਾ ਜਿਹੜਾ ਸਾਈਜ਼ ਵੀ ਵੱਡਾ ਹੋਣਾ ਸ਼ੁਰੂ ਹੁੰਦਾ ਜਦੋਂ ਉਹ ਫੀਡ ਖਾਂਦਾ। ਤੁਹਾਡਾ ਕਾਫ ਜਦੋਂ ਫੀਡ ਖਾਣ ਲੱਗਦਾ ਜਾਂ ਸੋਲਿਡਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਾਂ ਤੂੜੀ ਹੋ ਗਈ ਜਾਂ ਪਰਾਲੀ ਉਹਨੇ ਜੁਗਾਲੀ ਕੀਤੀ, ਠੀਕ ਹੈ, ਤਾਂ ਇਸ ਇਹਨਾਂ ਚੀਜ਼ਾਂ ਦੇ ਨਾਲ ਰਿਊਮਨ ਦਾ ਸਾਈਜ਼ ਵਧਣਾ ਵੀ ਸ਼ੁਰੂ ਹੁੰਦਾ। ਰਿਊਮਨ ਦਾ ਸਾਈਜ਼ ਆਟੋਮੈਟਿਕਲੀ ਵਧਣਾ ਸ਼ੁਰੂ ਹੋ ਜਾਂਦਾ, ਤਾਂ ਉਹਦੀ ਜਿਹੜੀ ਖਾਣ ਦੀ ਕਪੈਸਿਟੀ ਆ ਉਹ ਵੱਧ ਜਾਂਦੀ ਹੈ।